ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ channel Read a Book Official ਤੇ, ਜਿੱਥੇ ਆਪਾਂ ਪੜ੍ਹ ਰਹੇ ਹਾਂ ਦੋ ਢਾਈ ਸਾਲ ਕਿਤਾਬ, ਲਿਖਤ ਹੈ ਆਪਣੇ ਬਾਈ ਸੰਦੀਪ ਸਿੰਘ ਜੀ ਦੀ। ਤੇ ਅੱਜ ਚੌਥਾ ਪਾਰਟ ਹੋ ਜਾਣਾ ਜੀ। ਤੇ ਅੱਜ ਦੀ ਕਹਾਣੀ ਹੈ ਖੱਟ ਮਿੱਠੀ ਯਾਦ, ਤੇ ਜੇ ਵਿੱਚ ਸਮਾਂ ਰਿਹਾ ਤੇ ਆਪਾਂ ਨਾਲ ਤੇਰੇ ਮੇਰੇ ਲਾਲੀਆਂ ਤੇ ਕਾਂ ਇਹ ਵੀ ਪੜ੍ਹਾਂਗੇ ਜੀ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਜੀ। ਖੱਟ ਮਿੱਠੀ ਯਾਦ। ਹੈਂ ਲਾਡੀ, ਇਸ ਹਫ਼ਤੇ ਮੈਂ ਪਟਿਆਲੇ ਆਵਾਂ ਜਾਂ ਤੁਸੀਂ ਚੰਡੀਗੜ੍ਹ ਆਉਂਗੇ? ਜਦ ਮੈਂ ਚੰਡੀਗੜ੍ਹ ਤੋਂ ਪਟਿਆਲੇ ਆ ਗਿਆ ਸਾਂ, ਉਦੋਂ ਬਾਅਦ ਕਦੇ ਉਹ ਪਟਿਆਲੇ ਆਉਂਦੀ ਜਾਂ ਮੈਂ ਫਿਰ ਚੰਡੀਗੜ੍ਹ ਆ ਜਾਂਦਾ। ਇਹਨਾਂ ਮਿਲਣੀਆਂ ਦਾ ਸਾਨੂੰ ਬੜਾ ਚਾਅ ਰਹਿੰਦਾ। ਉਹਨੇ ਕਹਿਣਾ, ਲਾਡੀ, ਬੰਦੇ ਨੇ ਕਦੇ ਸੋਚਿਆ ਥੋੜ੍ਹਾ ਹੁੰਦਾ ਉਹਨੇ ਕਿਹੜੇ-ਕਿਹੜੇ ਰਾਹਾਂ 'ਤੇ ਚੱਲਣਾ। ਤੈਨੂੰ ਮਿਲਣ ਲਈ ਹੁਣ ਪਟਿਆਲੇ ਗੇੜਾ ਲੱਗਦਾ ਰਹਿੰਦਾ। ਪਹਿਲਾਂ ਕਦੇ ਆਈ ਨਹੀਂ ਸਾਂ, ਹੁਣ ਬੜਾ ਚੰਗਾ ਲੱਗਦਾ ਮੈਨੂੰ ਚੰਡੀਗੜ੍ਹ ਤੋਂ ਪਟਿਆਲੇ ਦਾ ਰਾਹ। ਫੇਰ ਆਪਣੀ ਗੱਲ ਦਾ ਜਵਾਬ ਵੀ ਆਪ ਦਿੰਦੀ ਹੋਈ ਬੋਲੀ, ਰਾਹ ਤਾਂ ਚੰਗਾ ਲੱਗਣਾ ਹੀ ਐ ਮੈਨੂੰ, ਮੇਰੇ ਲਾਡੀ ਕੋਲ ਜੋ ਲੈ ਆਉਂਦਾ। ਇੱਕ ਵਾਰ ਅਸੀਂ ਸ਼ਾਮ ਨੂੰ ਯੂਨੀਵਰਸਿਟੀ ਲੋਗੋ ਕੋਲ ਬੈਠੇ ਹੋਏ ਸਾਂ। ਸੈਰ ਕਰਦੇ ਵੀਸੀ ਸਰ ਆ ਗਏ। ਵੀਸੀ ਸਰ ਦਾ ਸੁਭਾਅ ਹੈ, ਉਹ ਤੁਰਦੇ ਫਿਰਦੇ ਵਿਦਿਆਰਥੀਆਂ ਨਾਲ ਗੱਲਾਂ ਬਾਤਾਂ ਕਰਨ ਲੱਗਦੇ ਨੇ। ਸਾਡੇ ਨਾਲ ਗੱਲਬਾਤ ਕਰ ਸਰ ਉਹਦੇ ਸਿਰ 'ਤੇ ਪਿਆਰ ਦੇ ਚਲੇ ਗਏ ਤਾਂ ਮੈਂ ਉਹਦੇ ਚਿਹਰੇ 'ਤੇ ਇੱਕ ਸਕੂਨ ਜਿਹਾ ਤੈਰਦਾ ਦੇਖਿਆ। ਅਸਲ 'ਚ ਜਿਸ ਕੁੜੀ ਦੇ ਸਿਰ 'ਤੇ ਪਿਓ ਦਾ ਹੱਥ ਨਾ ਹੋਵੇ, ਉਹਨੂੰ ਹਰ ਬਜ਼ੁਰਗ ਦੇ ਹੱਥ 'ਚ ਪਿਓ ਵਾਲਾ ਪਿਆਰ ਨਜ਼ਰੀਂ ਪੈਂਦਾ। ਇੱਦਾਂ ਹੀ ਇੱਕ ਵਾਰ ਉਹ ਆਈ ਹੋਈ ਸੀ ਤੇ ਅਸੀਂ ਯੂਨੀਵਰਸਿਟੀ ਵਾਲੇ ਮੁੱਖ ਦਰਵਾਜ਼ੇ ਤੋਂ ਬਾਹਰ ਮਾਰਕੀਟ ਨੂੰ ਜਾ ਰਹੇ ਸਾਂ। ਅਚਾਨਕ ਉਹ ਇੱਦਾਂ ਭੜਕ ਪਈ ਜਿਵੇਂ ਉਹਨੂੰ ਕਸਰ ਹੋ ਗਈ ਹੋਵੇ। ਬਸ ਇੱਕ ਗੱਲ ਵਾਰ-ਵਾਰ ਕਹੇ, ਲਾਡੀ, ਉਹ ਕੁੜੀ ਤੇਰੇ ਵੱਲ ਦੇਖਦੀ ਕਿਵੇਂ ਸੀ? ਗੱਲ ਇਹ ਹੋਈ ਜਦ ਅਸੀਂ ਲੰਘ ਰਹੇ ਸਾਂ ਤਾਂ ਕੋਈ ਕੁੜੀ ਮੇਰੇ ਵੱਲ ਦੇਖ ਰਹੀ ਹੋਣੀ ਐ, ਇਹਨੇ ਉਹਨੂੰ ਮੇਰੇ ਵੱਲ ਦੇਖਦਿਆਂ ਤੱਕ ਲਿਆ, ਇਸੇ ਗੱਲ ਤੋਂ ਇਹ ਭੜਕ ਪਈ। ਇਸੇ ਰੌਲੇ ਰੱਪੇ 'ਚ ਅਸੀਂ ਪਟਿਆਲਾ ਬਾਈਟਸ ਪਹੁੰਚ ਗਏ। ਖਾਣ ਪੀਣ ਵਾਲਾ ਮਹਿਕਮਾ ਉਹਦੇ ਕੋਲ ਹੁੰਦਾ ਸੀ। ਜੋ ਆਰਡਰ ਕਰਨਾ ਹੁੰਦਾ ਉਹ ਆਪੇ ਕਰਦੀ। ਮੈਂ ਕਹਾਂ, ਚਲੋ ਗੁੱਸਾ ਛੱਡੋ, ਹੁਣ ਤੁਸੀਂ ਜੋ ਖਾਣਾ ਉਹ ਮੰਗਵਾਓ। ਪਰ ਜਦ ਫਿਰ ਮੇਰੇ ਵੱਲ ਕੌੜਾ ਜਿਹਾ ਦੇਖੇ, ਮੈਂ ਇਹੀ ਕਹਿ ਦਿਆ ਕਰਾਂ, ਜੇ ਉਹ ਮੇਰੇ ਵੱਲ ਦੇਖ ਰਹੀ ਸੀ ਤਾਂ ਇਹਦੇ 'ਚ ਮੇਰੀ ਕੀ ਗਲਤੀ ਹੈ?
ਪਰ ਉਹਨੂੰ ਕਿੱਥੇ ਕੁਝ ਚੰਗਾ ਲੱਗਦਾ ਸੀ। ਕਰਦੇ ਕਰਾਉਂਦਿਆਂ ਘੰਟਾ ਏਦਾਂ ਹੀ ਲੰਘ ਗਿਆ ਤੇ ਜਦ ਉਹਦਾ ਗੁੱਸਾ ਠੰਡਾ ਹੋਇਆ ਤਾਂ ਕਹਿੰਦੀ, "ਹੈਂ ਲਾਡੀ, ਚੱਲ ਉਹ ਈ ਦੇਖ ਰਹੀ ਸੀ, ਤੁਸੀਂ ਤਾਂ ਉਹਦੇ ਵੱਲ ਨਹੀਂ ਦੇਖਿਆ।" ਫਿਰ ਝੱਟ 'ਚ ਗੁਲਾਬ ਵਾਂਗ ਖਿੜ ਗਈ ਤੇ ਹਾਸਾ ਝਰਨੇ ਵਾਂਗ ਵਹਿਣ ਲੱਗਾ। ਮੈਂ ਤਪਦੇ ਮਾਰੂਥਲ 'ਚੋਂ ਜਿਵੇਂ ਹਸੀਨ ਵਾਦੀਆਂ 'ਚ ਆ ਗਿਆ ਹੋਵਾਂ। ਕੌਫੀ ਪੀਂਦੀ ਵਾਰ-ਵਾਰ ਕਹੀ ਜਾਵੇ, "ਤੁਸੀਂ ਗੁੱਸਾ ਤਾਂ ਨਹੀਂ ਕੀਤਾ? ਪਰ ਮੇਰੇ ਲਾਡੀ ਵੱਲ ਕੋਈ ਅੱਖ ਭਰ ਤੱਕੇ, ਮੈਂ ਨਹੀਂ ਜਰ ਸਕਦੀ।" ਵਾਓ, ਸੋਹਣੀ ਸੀ ਜੀ। ਤੇ ਅੱਗੇ ਪੜ੍ਹਦੇ ਹਾਂ, ਤੇਰੇ ਮੇਰੇ ਲਾਲੀਆਂ ਤੇ ਕਾਂ। ਉਹ ਜਦ ਪਟਿਆਲੇ ਯੂਨੀਵਰਸਿਟੀ ਮਿਲਣ ਆਉਂਦੀ, ਅਸੀਂ ਗੋਲ ਮਾਰਕੀਟ ਕੁਝ ਨਾ ਕੁਝ ਜ਼ਰੂਰ ਖਾਂਦੇ ਪੀਂਦੇ। ਗੋਲ ਮਾਰਕੀਟ ਕਾਂ ਤੇ ਲਾਲੀਆਂ ਬਹੁਤ ਹੁੰਦੀਆਂ ਨੇ। ਯੂਨੀਵਰਸਿਟੀ ਵਾਲੇ ਕਾਂ ਲਾਲੀਆਂ ਵੀ ਇੰਨੇ ਸਿਆਣੇ ਨੇ ਕਿ ਜਦ ਕੋਈ ਖਾ ਰਿਹਾ ਹੋਵੇ, ਕੋਲ ਆ ਕੇ ਭੋਲਾ ਜਿਹਾ ਮੂੰਹ ਬਣਾ ਬੈਠ ਜਾਂਦੇ ਨੇ। ਬੰਦਾ ਤਰਸ ਕਰ ਉਹਨਾਂ ਦਾ ਹਿੱਸਾ ਕੱਢ ਦਿੰਦਾ। ਜਦ ਆਪਾਂ ਖਾਂਦੇ, ਤੂੰ ਵੀ ਇਹਨਾਂ ਦਾ ਹਿੱਸਾ ਕੱਢਦੀ ਤੇ ਫੇਰ ਇਹਨਾਂ ਨੂੰ ਖਾਂਦੇ ਦੇਖ ਖੁਸ਼ ਹੁੰਦੀ। ਮੈਂ ਲਾਲੀ ਕਹਿੰਦਾ ਤਾਂ ਤੂੰ ਬੋਲਣਾ, "ਲਾਡੀ, ਲਾਲੀ ਤੁਹਾਡੀ ਹੋਵੇਗੀ, ਸਾਡੀ ਤਾਂ ਗਿਟਾਰ ਏ।" ਮੈਨੂੰ ਇੱਥੇ ਕਾਂ ਤੇ ਲਾਲੀਆਂ ਦੇਖ ਬੜਾ ਚੰਗਾ ਲੱਗਣਾ, ਕਿਉਂਕਿ ਹੁਣ ਸਾਡੇ ਪਿੰਡਾਂ ਵੱਲ ਇਹ ਪੰਛੀ ਅਲੋਪ ਹੋ ਗਏ ਨੇ। ਨਾ ਕੋਈ ਚਿੜੀ ਹੈ, ਨਾ ਕੋਈ ਕਾਂ। ਮੈਨੂੰ ਯਾਦ ਏ, ਛੋਟਾ ਹੁੰਦਾ ਮੈਂ ਟੋਕਰੇ ਹੇਠ ਦਾਣੇ ਪਾ, ਟੋਕਰੇ ਨੂੰ ਡੰਡਾ ਲਾ, ਡੰਡੇ ਨੂੰ ਰੱਸੀ ਬੰਨ੍ਹ ਦੂਰ ਲੁਕ ਕੇ ਬੈਠ ਜਾਣਾ ਤੇ ਜਦ ਕੋਈ ਚਿੜੀ ਜਾਂ ਲਾਲੀ ਦਾਣੇ ਚੁਗਣ ਟੋਕਰੇ ਹੇਠ ਆਉਂਦੀ ਤਾਂ ਰੱਸੀ ਖਿੱਚ ਦੇਣੀ। ਕਦੇ ਕੋਈ ਲਾਲੀ ਜਾਂ ਚਿੜੀ ਟੋਕਰੇ ਹੇਠ ਫਸ ਜਾਣੀ, ਕਦੇ ਉੱਡ ਜਾਣੀ। ਹੁਣ ਜਦ ਇਹ ਪੰਛੀ ਨਹੀਂ ਲੱਭਦੇ ਤਾਂ ਇਹ ਖੇਡਾਂ ਵੀ ਕਿਹਨੇ ਖੇਡਣੀਆਂ। ਮੰਮੀ ਦੱਸਦੀ ਹੁੰਦੀ ਐ, ਨਿੱਕੇ ਹੁੰਦਿਆਂ ਤੁਹਾਡੇ ਹੱਥ ਵਿੱਚ ਰੋਟੀ ਫੜਾ ਆਪ ਜ਼ਰਾ ਪਾਸੇ ਹੋਣਾ ਤੇ ਕਾਵਾਂ ਨੇ ਤੁਹਾਡੇ ਹੱਥਾਂ 'ਚੋਂ ਰੋਟੀ ਝਪਟ ਲੈਣੀ। ਮੰਮੀ ਦੀ ਇਹ ਗੱਲ ਸੁਣ ਹੈਰਾਨ ਹੋਣਾ ਕਿ ਅੱਛਾ, ਕਾਂ ਏਦਾਂ ਕਰਦੇ ਸੀ।
ਫੇਰ ਜਦ ਯੂਨੀਵਰਸਿਟੀ ਕਾਂ ਦੇਖੇ ਤਾਂ ਮੰਮੀ ਦੀ ਕਹੀ ਗੱਲ ਯਾਦ ਆਉਣੀ, ਤਾਂ ਮੈਂ ਉਹਨੂੰ ਕਹਿਣਾ, ਇਹਨਾਂ ਕਾਵਾਂ ਤੋਂ ਬਚ ਕੇ ਰਹਿ, ਇਹ ਬੜੇ ਸ਼ਰਾਰਤੀ ਨੇ। ਉਹਨੇ ਕਹਿਣਾ, ਲਾਡੀ, ਇਹ ਵਿਚਾਰੇ ਤੈਨੂੰ ਕੀ ਕਹਿੰਦੇ ਨੇ, ਇਹ ਤਾਂ ਸੁਨੇਹੇ ਲਾਉਣ ਵਾਲੇ ਪੰਛੀ ਨੇ। ਸਿਆਣੇ ਕਹਿੰਦੇ ਤਾਂ ਹੁੰਦੇ ਨੇ, ਜਦ ਬਨੇਰੇ 'ਤੇ ਕਾਂ ਬੋਲੇ ਉਦੋਂ ਕੋਈ ਪ੍ਰਾਹੁਣਾ ਆਉਂਦਾ ਹੈ। ਆਪਣੀਆਂ ਇਹ ਗੱਲਾਂ ਨੂੰ ਤਾਂ 2 ਸਾਲ ਬੀਤ ਗਏ ਨੇ। ਇੱਕ ਦਿਨ ਘਰ ਬਨੇਰੇ 'ਤੇ ਕਾਂ ਬੈਠਾ ਦੇਖਿਆ। ਮੰਮੀ ਨੂੰ ਕਿਹਾ, ਹੁਣ ਤਾਂ ਕਦੇ ਕਾਂ ਦੇਖੇ ਨਹੀਂ, ਅੱਜ ਇਹ ਵਿਚਾਰਾ ਕਿੱਧਰੋਂ ਭੁੱਲਿਆ ਭਟਕਿਆ ਆ ਗਿਆ। ਮੰਮੀ ਕਹਿੰਦੀ, ਪਹਿਲਾਂ ਤਾਂ ਇਹ ਜਮਾਂ ਹੀ ਖਤਮ ਹੋ ਗਏ ਸਨ, ਹੁਣ ਕਦੇ ਕੋਈ ਕਾਂ ਚਿੜੀ ਨਜ਼ਰੀਂ ਪੈ ਜਾਂਦੀ ਹੈ। ਪਹਿਲਾਂ ਤਾਂ ਮੈਂ ਮੰਮੀ ਦੀ ਕਹੀ ਗੱਲ 'ਤੇ ਸਿਰ ਹਿਲਾ ਦਿੱਤਾ, ਪਰ ਜਦ ਮੈਂ ਉਸ ਗੱਲ ਬਾਰੇ ਧਿਆਨ ਨਾਲ ਸੋਚਿਆ ਤਾਂ ਮੈਨੂੰ ਤੇਰੀ ਕਹੀ ਉਹ ਗੱਲ ਯਾਦ ਆ ਗਈ। ਗੋਲ ਮਾਰਕੀਟ ਬੈਠੀ ਨੇ ਤੂੰ ਕਿਹਾ ਸੀ ਕਿ ਇਹ ਤਾਂ ਸੁਨੇਹੇ ਲਾਉਣ ਵਾਲੇ ਪੰਛੀ ਹੁੰਦੇ ਨੇ। ਫਿਰ ਮੇਰੇ ਦਿਲ ਨੇ ਮਹਿਸੂਸ ਕੀਤਾ, ਇਹ ਕਾਂ ਵੀ ਤੇਰੀ ਸੁੱਖ ਸਾਂਦ ਦਾ ਸੁਨੇਹਾ ਦੇਣ ਆਇਆ ਤੇ ਮੇਰੇ ਦਿਲੋਂ ਦੁਆ ਨਿਕਲੀ, ਸੱਜਣ ਹਮੇਸ਼ਾ ਸੁਖੀ ਵਸਣ। ਤੇਰੇ ਨਾਲ ਬਿਤਾਏ ਪਲ ਮੈਨੂੰ ਕਦੇ ਨਹੀਂ ਵਿਸਰ ਸਕਦੇ। ਇਹਨਾਂ ਪਲਾਂ 'ਤੇ ਝਾਤ ਪਾਉਣ ਲਈ ਤੇਰੇ ਮੇਰੇ ਪਿਆਰ ਵਾਲੇ ਵਿਹੜੇ 'ਚ ਤੇਰੀਆਂ ਯਾਦਾਂ ਵਾਲੇ ਪੰਛੀਆਂ ਨੇ ਫੇਰਾ ਪਾਉਂਦੇ ਰਹਿਣਾ, ਫੇਰਾ ਪਾਉਂਦੇ ਰਹਿਣਾ। ਵਾਹ। ਸੋ ਅੱਗੇ ਹੈ ਜੀ ਇੱਕ ਕਸ਼ਮਕਸ਼, ਤੂੰ, ਵਾਲ ਤੇ ਚੰਡੀਗੜ੍ਹ ਦਾ ਪਾਣੀ। ਇਹ ਕਹਾਣੀ ਆਪਾਂ ਜੀ ਅਗਲੇ ਪਾਰਟ 'ਚ ਪੜ੍ਹਾਂਗੇ ਤੇ ਤਦ ਤੱਕ ਰੱਬ ਰਾਖਾ।